ਤਕੜੇ ਹੋ ਕੇ ਸਾਰੀਆਂ ਸੇਵਾਵਾਂ ਚੱਲਦੀਆਂ ਰਹਿਣ, ਗੂੰਜਾਂ ਪੈਂਦੀਆਂ ਰਹਿਣ, ਪਤਾ ਲੱਗੇ ਇਹ ਇਲਾਕਾ ਪੂਰਾ ਬਾਬਾ ਹਜ਼ਾਰਾ ਸਿੰਘ ਹੋਣਾਂ ਦੇ ਨਾਮ ਦੇ ਉੱਤੇ ਗੁਰਦਾਸਪੁਰ ਦਾ ਇਲਾਕਾ ਹੈ, ਸਾਰੇ ਦਾ ਸਾਰਾ ਤੁਹਾਡਾ ਇਲਾਕਾ ਇਸ ਸਥਾਨ ਤੋਂ ਲਾਭ ਪ੍ਰਾਪਤ ਕਰ ਰਿਹਾ ਹੈ। ਤੇ
ਜੀ ਮਿੱਤਰੋ, ਅੱਜ ਅਸੀਂ ਜਾ ਰਹੇ ਹਾਂ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੀ 24-25 ਵਾਲੀ ਬਰਸੀ ਤੇ। ਅੱਜ ਹੈਗੀ ਆ ਜੀ 24 ਅਕਤੂਬਰ ਤੇ ਤੁਸੀਂ ਸੰਗਤਾਂ ਦਾ ਰਸ਼ ਦੇਖ ਸਕਦੇ ਹੋ ਗੱਡੀਆਂ ਦਾ, ਨਾਲੇ ਬੈਕ ਸਾਈਡ ਤੇ ਵੀ ਪੂਰਾ ਲੱਗਾ ਹੋਇਆ ਜਾਮ ਤੇ ਕਾਫੀ ਗੁਰਦੁਆਰਾ ਸਾਹਿਬ ਤੋਂ 3-4 ਕਿਲੋਮੀਟਰ ਪਿੱਛੇ ਹੀ ਆ ਹਾਲੇ। ਆਪਾਂ ਆਏ ਆ ਲੰਗਰ ਹਾਲ ਵਾਲੀ ਸਾਈਡ ਤੇ ਤੁਸੀਂ ਲੰਗਰ ਹਾਲ ਵਾਲੀ ਸਾਈਡ ਸੰਗਤ ਦੇਖ ਸਕਦੇ ਹੋ।
ਲਾਉਣੇ ਗੁਰੂ ਗ੍ਰੰਥ ਸਾਹਿਬ ਜੀ ਵੱਲ ਆ ਜਾਓ। ਕੱਲ੍ਹ ਨੂੰ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ ਹੈ 25 ਤਰੀਕ ਨੂੰ ਸਵੇਰੇ 10 ਵਜੇ। ਜਿਨ੍ਹਾਂ ਅਜੇ ਤੱਕ ਅੰਮ੍ਰਿਤ ਨਹੀਂ ਛਕਿਆ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ, ਬਾਣੀ ਬਾਣੇ ਦੇ ਧਾਰਨੀ ਹੋਈਏ। ਧੰਨ ਗੁਰੂ ਗ੍ਰੰਥ ਨੌਜਵਾਨਾਂ ਦੀ ਪ੍ਰੇਰਣਾ ਬਣੇ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ। ਇਹਨਾਂ ਨੂੰ ਵੇਖ ਕੇ ਨੌਜਵਾਨਾਂ ਨੇ ਦਸਤਾਰਾਂ ਸਜਾਉਣੀਆਂ ਸ਼ੁਰੂ ਕੀਤੀਆਂ। ਖਿੱਚ ਪੈਂਦੀ ਹੈ ਦੂਸਰੇ ਵੱਲ ਵੇਖ।
ਬੈਠਣ ਦੀ ਜਗ੍ਹਾ ਨਹੀਂ ਮਿਲੀ ਹੋਵੇਗੀ। ਸਾਰੀ ਸੰਗਤ ਨੂੰ ਬੇਨਤੀ ਹੈ ਵੀ ਜਿੱਥੇ ਵੀ ਤੁਸੀਂ ਖੜੇ ਹੋ, ਜੇ ਇੱਥੇ ਹੀ ਬੈਠ ਜਾਓ, ਟਿਕਾਅ ਥੋੜਾ ਬਣ ਜਾਏ। ਮਨ ਜਰਾ ਜੋੜ ਕੇ ਦੂਰੋਂ ਹੀ ਨਮਸਕਾਰ ਕਰਕੇ ਜਿੱਥੇ ਜਿੱਥੇ ਤੁਸੀਂ ਖੜੇ ਐ, ਇੱਦਾਂ ਹੀ ਤੁਸੀਂ ਟਿਕਾਅ ਬਣਾ ਲਓ। ਮਨ ਜੋੜ ਕੇ ਥੋੜਾ ਚਿਰ ਬੈਠਣ ਦਾ ਯਤਨ ਕਰੀਏ। ਸਾਧ ਸੰਗਤ ਜੀ, ਸਬੱਬ ਨਾਲ ਸਤ ਸੰਗਤ ਦੀਆਂ ਘੜੀਆਂ ਮਿਲਦੀਆਂ, ਪੂਰਾ ਪੂਰਾ ਲਾਹਾ ਲੈਣਾ ਚਾਹੀਦਾ। ਬਾਬਾ ਹਜ਼ਾਰਾ ਸਿੰਘ ਹੋਣਾਂ ਨੂੰ ਹਜ਼ਾਰਾਂ ਲੱਖਾਂ ਸੰਗਤਾਂ ਪਿਆਰ ਕਰਦੀਆਂ ਹਨ ਤੇ ਉਹਦਾ ਜਿਹੜਾ ਰੀਜ਼ਨ ਹੈ, ਕਾਰਨ ਹੈ, ਉਹ ਇਹ ਹੈ ਕਿ ਬਾਬਾ ਹਜ਼ਾਰਾ ਸਿੰਘ ਹੋਣੀ ਗੁਰੂ ਨਾਨਕ ਸਾਹਿਬ ਨੂੰ ਪਿਆਰ ਕਰਦੇ ਸਨ। ਉਹਨਾਂ ਨੇ ਸਾਰੀ ਜ਼ਿੰਦਗੀ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਹੀ ਕਿਹਾ, ਬਾਬਾ ਨਾਨਕ ਹੀ ਕਿਹਾ। ਉਹਨਾਂ ਨੂੰ ਜਪਦੇ ਜਪਦੇ, ਉਹਨਾਂ ਨੂੰ ਧਿਆਉਂਦੇ ਧਿਆਉਂਦੇ ਉਹਨਾਂ ਦਾ ਰੂਪ ਹੋ ਗਏ। ਬੜੀ ਮਸਤ ਬਿਰਤੀ ਸੀ ਗੁਰਮੁਖੋ। ਟਿਕਾਅ ਬਣਾ ਕੇ ਰੱਖਿਓ ਵੀਰੋ, ਜਿਹੜੇ ਖੜੇ ਹੋ ਜੇ ਬਹਿ ਜਾਓ ਤੇ ਪਿੱਛੇ ਵਾਲੇ ਵੀ ਸੌਖੇ ਹੋ ਜਾਣਗੇ। ਥੋੜਾ ਜਿਹਾ ਕੋਸ਼ਿਸ਼ ਕਰੋ, ਤਾਂ ਨਹੀਂ ਟਰਾਈ ਕਰੋ, ਜਿੱਥੇ ਖੜੇ ਹੋ ਇੱਥੇ ਹੀ ਬਹਿ ਜਾਓ। ਜੇ ਬਹਿ ਜਾਓਗੇ ਸਾਰੇ ਸੌਖੇ ਹੋ ਜਾਣਗੇ। ਜਿੱਥੇ ਤੁਸੀਂ ਖੜੇ ਹੋ ਇਦਾਂ ਨੇ ਗੁਰੂ ਨਾਨਕ ਸਾਹਿਬ ਨੂੰ ਪਿਆਰ ਕੀਤਾ ਤੇ ਬੜੀ ਮਸਤੀ ਸੀ। ਯਾਦ ਰੱਖਣਾ, ਸਬਜੈਕਟ ਕੌਣ ਹੈ ਅੱਗੇ ਵਾਲਾ, ਇਹ ਚੈਪਟਰ ਵੱਖਰਾ ਹੈ। ਜਿਹੜਾ ਬੰਦੇ ਨੂੰ ਸਰੂਰ ਦਿੰਦਾ ਨਾ, ਜਿਹੜੀ ਮਸਤੀ ਦਿੰਦਾ, ਉਹ ਪਿਆਰ ਦਿੰਦਾ ਬੰਦੇ ਨੂੰ। ਕਿਸੇ ਨੇ ਗੁਰੂ ਨਾਨਕ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਕਿਹਾ, ਅੰਦਰ ਪਿਆਰ ਦਾ ਚਸ਼ਮਾ ਫੁੱਟ ਪਿਆ। ਕਿਸੇ ਨੇ ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗੋਬਿੰਦ ਸਿੰਘ ਕਿਹਾ, ਉਹਦੇ ਅੰਦਰ ਪਿਆਰ ਦਾ ਚਸ਼ਮਾ ਫੁੱਟ ਪਿਆ। ਕੋਈ ਹਿੰਦੂ ਧਰਮ ਦੇ ਵਿੱਚ ਰਾਧਾ ਰਾਧਾ ਰਾਧਾ, ਬ੍ਰਿੰਦਾਵਨ ਵਿੱਚ ਜਾਓ, ਬੜੇ ਰਾਧਾ ਰਾਧਾ ਕਰਨ ਵਾਲੇ ਐ। ਉਹਨਾਂ ਨੂੰ ਰਾਧਾ ਰਾਧਾ ਜਪਦਿਆਂ ਪਿਆਰ ਦਾ ਚਸ਼ਮਾ ਅੰਦਰ ਫੁੱਟ ਪਿਆ। ਕੋਈ ਰਾਮ ਰਾਮ ਕਰਦਾ, ਰਾਮ ਦਾ ਹੋ ਗਿਆ। ਸਵਾਦ ਹੁੰਦਾ ਕਿਸੇ ਦੇ ਹੋ ਜਾਣ ਵਿੱਚ, ਕਿਸੇ ਦੇ ਬਣ ਜਾਣ ਵਿੱਚ। ਨਜ਼ਾਰਾ ਹੈ ਕਿਸੇ ਦੇ ਬਣਨ ਵਿੱਚ। ਜਦੋਂ ਮਨੁੱਖ ਕੰਪਲੀਟ ਸਰੈਂਡਰ ਕਰਦਾ ਹੈ, ਆਤਮ ਸਮਰਪਣ ਕਰ ਦਿੰਦਾ, ਆਪਣੇ ਆਪ ਨੂੰ ਭੇਟ ਕਰ ਦਿੰਦਾ, ਆਪਣੇ ਆਪ ਦਾ ਮੱਥਾ ਹੀ ਟੇਕ ਦਿੰਦਾ ਹੈ।
ਸਵਾਦ ਉਹਦੇ ਵਿੱਚ ਆਉਂਦਾ ਹੈ। ਸੰਨ 88 ਦੇ ਵਿੱਚ ਬਾਬਾ ਹਜ਼ਾਰਾ ਸਿੰਘ ਹੋਣਾਂ ਨੇ ਸਰੀਰ ਛੱਡਿਆ ਤੇ ਕਿੰਨੇ ਸਾਲ ਬਣ ਗਏ, ਕਿੰਨਵੀਂ ਬਰਸੀ ਹੈ? 37ਵੀਂ, 37ਵੀਂ ਬਰਸੀ ਹੈ, 37 ਸਾਲ ਹੋ ਗਏ। ਤੇ ਜਿਨ੍ਹਾਂ ਨੇ ਉਹਨਾਂ ਦੇ ਦਰਸ਼ਨ ਕੀਤੇ ਹੈ, ਉਹਨਾਂ ਨੇ ਇਹ ਵੇਖਿਆ ਵੀ ਉਹਨਾਂ ਵਿੱਚ ਇੱਕ ਮਸਤੀ ਸੀ, ਇੱਕ ਟਿਕਾਅ ਸੀ, ਬਿਰਤੀ ਬੜੀ ਸ਼ਾਂਤ ਸੀ। ਹੁਣ ਆਪਾਂ ਤੇ ਦਰਸ਼ਨ ਨਹੀਂ ਕੀਤੇ, ਜਿਹੜਾ 37 ਸਾਲ ਦਾ, 40 ਦਾ ਉਹਨੇ ਵੀ ਨਹੀਂ ਕੀਤੇ, 45 ਵਾਲੇ ਨੂੰ ਮਾੜਾ ਮੋਟਾ ਯਾਦ ਹੋਣਾ, 50 60 ਸਾਲ ਵਾਲਿਆਂ ਨੂੰ ਪਤਾ ਜਿਨ੍ਹਾਂ ਨੇ ਦਰਸ਼ਨ ਕੀਤੇ ਹੋਣਗੇ। ਤੇ ਇੱਕ ਗੱਲ ਸੀ ਜਿਹੜੀ ਮਸਤੀ ਸੀ, ਅੱਜ ਵੀ ਉਹਨਾਂ ਦੀ ਫੋਟੋ ਵੇਖੋਗੇ ਨਾ, ਏਦਾਂ ਸਾਹਮਣੇ ਲੱਗੀ ਫੋਟੋ ਤੋਂ ਡਰ ਜਿਹਾ ਲੱਗਦਾ ਵੀ ਜਿਵੇਂ ਪਤਾ ਨਹੀਂ ਏਦਾਂ ਵੇਖ ਕੇ ਡਰ ਲੱਗਦਾ, ਕਿਉਂਕਿ ਇੱਕ ਮਸਤੀ ਹੈ, ਇੱਕ ਸ਼ਾਂਤੀ ਹੈ, ਇੱਕ ਟਿਕਾਅ ਹੈ। ਆਪਣੀ ਮੌਜ ਵਿੱਚ ਹੀ ਕੋਈ ਕੋਈ ਬਚਨ ਬੋਲਣਾ, ਨਹੀਂ ਤੇ ਦੁਨੀਆ ਤੇ ਬੜਾ ਬੋਲਦੀ ਹੈ। ਹਰ ਬੰਦਾ ਕਹਿੰਦਾ ਸੁਣਨਾ ਨਹੀਂ ਚਾਹੁੰਦੇ, ਅਸੀਂ ਬੋਲਣਾ ਹੀ ਚਾਹੁੰਦੇ ਹਾਂ ਸਾਰੇ। ਪਰ ਉਹਨਾਂ ਨੇ ਭਗਤਾਂ ਕੀ ਚਾਲ ਨਿਰਾਲੀ, ਦੁਨੀਆ ਨਾਲੋਂ ਚਾਲ ਵੱਖਰੀ ਹੈ ਜਿਉਣ ਦੀ। ਚਾਲ ਦਾ ਅਰਥ ਹੁੰਦਾ ਲਾਈਫ ਸਟਾਈਲ, ਜ਼ਿੰਦਗੀ ਜਿਉਣ ਦਾ ਢੰਗ, ਜ਼ਿੰਦਗੀ ਜਿਉਣ ਦੀ ਜੁਗਤ, ਜ਼ਿੰਦਗੀ ਜਿਉਣ ਦਾ ਤਰੀਕਾ, ਜਿਹੜਾ ਕਿ ਸਾਰਿਆਂ ਨਾਲੋਂ ਵੱਖਰਾ ਹੁੰਦਾ ਹੈ। ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ। ਦੀਵਾਨ ਲਾਣ ਆਈਦਾ ਸੀ, ਉਦੋਂ ਟਿਕਾਅ ਜ਼ਿਆਦਾ ਬਣਦਾ ਹੁੰਦਾ ਸੀ। ਹੁਣ ਫੋਨਾਂ ਨੇ ਸਾਡੇ ਧਿਆਨ ਬਹੁਤ ਖਿੰਡਾ ਦਿੱਤੇ, ਪਹਿਲਾਂ ਵਰਗੀ ਨਹੀਂ ਬਿਰਤੀ ਰਹੀ। ਸ਼ੂਦਰ ਬੰਦਾ ਨਹੀਂ ਹੁੰਦਾ, ਸ਼ੂਦਰ ਬਿਰਤੀ ਹੁੰਦੀ ਹੈ। ਬਿਰਤੀ ਜਿਹੜੀ ਹੈ ਨਾ, ਉਹ ਪਹਿਲਾਂ ਵਰਗੀ ਨਹੀਂ। ਤੇ ਆਓ ਮੈਂ ਅਰਜ਼ ਕਰਦਾ, ਟਿਕਾਅ ਬਣਾਓ ਗੁਰਮੁਖੋ, ਇਹੋ ਜਿਹਾ ਸੁਭਾਅ ਬਣੇ, ਦੁੱਖ ਵਿੱਚ ਦੁੱਖ ਨਾ ਮੰਨੀਏ, ਰੋਈਏ ਨਾ, ਘਬਰਾਈਏ ਨਾ। ਤੇ ਇਹ ਤਦ ਹੋਣਾ ਹੈ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਜੁੜੇ ਤੇ ਆਪਣੇ ਮਨ ਨੂੰ ਨਾਮ ਨਾਲ ਜੋੜ ਕੇ ਤਕੜਾ ਕੀਤਾ, ਆਪਣੇ ਮਨ ਨੂੰ ਨਾਮ ਨਾਲ ਜੋੜਿਆ, ਆਪਣੀ ਹਉਮੈ ਖਤਮ ਕੀਤੀ। ਮੈਂ ਮੇਰੀ ਮਿਟ ਗਈ, ਮੈਂ ਮੇਰੀ ਮਿਟੇਗੀ ਹੰਗਤਾ ਖਤਮ ਹੋਏਗੀ, ਹਉਮੈ ਖਤਮ ਹੋਏਗੀ, ਫੇਰ ਜਾ ਕੇ ਇਹ ਅਵਸਥਾ ਪ੍ਰਾਪਤ ਹੁੰਦੀ ਹੈ। ਤੇ ਕਿਹੋ ਜਿਹੇ ਹੈ ਜਿਨ੍ਹਾਂ ਨਾ ਵਿਸਰੈ ਨਾਮ ਸੇ ਕਿਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆ। ਉਹ ਸਾਈਂ ਵਰਗੇ ਨੇ। ਕਹਿੰਦੇ ਫਰਕ ਨਾ ਸਮਝੋ, ਭੇਦ ਨਾ ਜਾਣੋ, ਭੇਦ ਨਾ, ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ, ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ, ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ, ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ, ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ, ਉਹ ਸਾਈਂ ਵਰਗੇ ਨੇ, ਸਾਈਂ ਵਰਗੇ ਨੇ, ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ, ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ, ਉਹ ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ, ਉਹ ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ। ਪੜੋ ਜਿਵੇਂ ਪਹਿਲਾਂ ਸੀ, ਜਿਵੇਂ ਪਹਿਲਾਂ ਕੀਤਾ ਸੀ ਉਵੇਂ ਹੀ ਕਰੋ ਸਾਰਾ ਸੈੱਟ। ਜਾਣੋ ਭੇਦ ਨਾ ਜਾਣੋ, ਜਾਣੋ ਭੇਦ ਨਾ ਜਾਣੋ, ਭੇਦ ਨਾ ਜਾਣੋ, ਜਾਣੋ ਭੇਦ ਨਾ ਜਾਣੋ, ਜਾਣੋ ਭੇਦ ਨਾ ਜਾਣੋ, ਜਾਣੋ ਭੇਦ ਨਾ ਜਾਣੋ, ਉਹ ਜਾਣੋ ਭੇਦ ਨਾ ਜਾਣੋ, ਜਾਣੋ ਭੇਦ ਨਾ ਜਾਣੋ, ਉਹ ਜਾਣੋ ਭੇਦ ਨਾ ਜਾਣੋ, ਜਾਣੋ ਭੇਦ ਨਾ ਜਾਣੋ, ਜਾਣੋ ਭੇਦ ਨਾ ਜਾਣੋ, ਜਾਣੋ ਭੇਦ ਨਾ ਜਾਣੋ, ਉਹ ਸਾਈਂ ਵਰਗੇ ਨੇ, ਉਹ ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ, ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ, ਉਹ ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ, ਸਾਈਂ ਵਰਗੇ ਨੇ, ਭੇਦ ਨਾ ਓ ਸਾਈਂ ਵਰਗੇ ਨੇ ਭੇਦ ਨਾ ਜਾਣੋ, ਸਾਈਂ ਵਰਗੇ ਨੇ ਭੇਦ ਨਾ ਜਾਣੋ, ਭੇਦ ਨਾ ਜਾਣੋ। ਓ ਸਾਈਂ ਵਰਗੇ ਨੇ ਭੇਦ ਨਾ ਜਾਣੋ, ਭੇਦ ਨਾ ਜਾਣੋ। ਸਾਈਂ ਵਰਗੇ ਨੇ ਭੇਦ ਨਾ ਜਾਣੋ, ਭੇਦ ਨਾ ਜਾਣੋ।
ਮਨ ਕਾ ਹਰ ਬਿਨ ਕੌਣ ਸਹਾਈ, ਮਨ ਕਾ ਹਰ ਬਿਨ ਕੌਣ।
ਵਾਹ ਵਾਹ ਵਾਹ, ਪੜੋ ਪੜੋ।
ਮਾਤ ਪਿਤਾ ਭਾਈ ਸੁਤ ਬਨਤਾ, ਮਾਤ ਪਿਤਾ ਭਾਈ ਸੁਤ ਬਨਤਾ, ਹਿਤ ਲਾਗੋ ਸਭ ਫਨ ਕਾ, ਹਿਤ ਲਾਗੋ ਸਭ ਫਨ ਕਾ, ਹਿਤ ਲਾਗੋ ਸਭ ਫਨ ਕਾ, ਹਿਤ ਲਾਗੋ ਸਭ ਫਨ ਕਾ। ਹਰ ਬਿਨ ਕੌਣ ਸਹਾਈ, ਮਨ ਕਾ ਹਰ ਬਿਨ ਕੌਣ ਸਹਾਈ, ਮਨ ਕਾ ਹਰ ਬਿਨ ਕੌਣ।
ਵਾਹ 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 ਵਾਹ।
ਆਗੇ ਕੋ ਕਿਛ ਤੁਲਹਾ ਬਾਂਧੋ,
ਆਗੇ ਕੋ ਕਿਛ ਤੁਲਹਾ ਬਾਂਧੋ,
ਆਗੇ ਕੋ ਕਿਛ।
ਅਸੀਂ ਤੇ ਦਿਨ ਰਾਤ ਹੀ ਰੋਂਦੇ ਰਹੀਦਾ, ਦੁਖੀ ਰਹੀਦਾ। ਸੁਭਾਅ ਬਦਲ ਕੇ ਜਾ, ਇੱਥੇ ਆਇਆ ਹੈ, ਸੁਭਾਅ ਬਦਲ ਕੇ ਜਾ, ਉਹੀ ਕੱਚੇ ਕੋਠੇ ਪੱਕਿਆਂ ਤੋਂ ਸੋਹਣੇ ਲੱਗਣ ਲੱਗ ਜਾਣ। ਉਹ
ਪਿਆਰਿਆਂ।
ਕਿਉਂਕਿ ਦੀਵਾਨ ਜਿਹੜਾ ਹੁੰਦਾ ਨਾ, ਦੀਵਾਨਾਂ ਦਾ ਮਾਹੌਲ ਹੋਰ ਤਰ੍ਹਾਂ ਦਾ ਹੁੰਦਾ ਆ। ਸਾਡੇ ਹੁਣ ਦੀਵਾਨ ਬਾਹਰ ਕਿਤੇ ਲੱਗਦੇ ਆ ਮੰਡੀਆਂ 'ਚ, ਚਲੋ ਤਕੜੇ ਹੋ ਕੇ ਸਾਰੀਆਂ ਸੇਵਾਵਾਂ ਚੱਲਦੀਆਂ ਰਹਿਣ, ਗੂੰਜਾਂ ਪੈਂਦੀਆਂ ਰਹਿਣ, ਪਤਾ ਲੱਗੇ ਇਹ ਇਲਾਕਾ ਪੂਰਾ ਬਾਬਾ ਹਜ਼ਾਰਾ ਸਿੰਘ ਹੋਣਾਂ ਦੇ ਨਾਮ ਦੇ ਉੱਤੇ। ਗੁਰਦਾਸਪੁਰ ਦਾ ਇਲਾਕਾ ਇਹ ਸਾਰੇ ਦਾ ਸਾਰਾ ਤੁਹਾਡਾ ਏਰੀਆ। ਬਾਬਾ ਹਜ਼ਾਰਾ ਸਿੰਘ ਹੋਣਾਂ ਦੀ ਬੜੀ ਇਸ ਇਲਾਕੇ ਤੇ ਕਿਰਪਾ ਰਹੀ ਹੈ ਤੇ ਅੱਜ ਵੀ ਹੈ। ਸਾਰਾ ਇਲਾਕਾ ਇਸ ਸਥਾਨ ਤੋਂ ਲਾਭ ਪ੍ਰਾਪਤ ਕਰ ਰਿਹਾ ਹੈ ਤੇ ਇਸੇ ਤਰ੍ਹਾਂ ਆਪਾਂ ਸਵਾਨ ਜਗ੍ਹਾ ਜਗ੍ਹਾ, ਕਿਉਂਕਿ ਇਹ ਚੜ੍ਹਦੀ ਉਮਰ ਹੈ, ਜਵਾਨ ਨੇ, ਤਕੜੇ ਨੇ ਅਜੇ, ਤੇ ਜਿੰਨਾ ਮਰਜ਼ੀ ਤੁਸੀਂ ਕਹੋਗੇ ਪ੍ਰਚਾਰ ਕਰ ਸਕਦੇ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ, ਕੋਈ ਭੇਟਾ ਦੀ ਗੱਲ ਨਹੀਂ, ਇੰਨੇ ਪੈਸੇ ਲੱਗਣੇ ਨੇ, ਕੁਛ ਨਹੀਂ, ਪਰ ਦੀਵਾਨਾਂ ਲਈ ਤੁਸੀਂ ਸਾਰੇ ਰਲ ਕੇ ਵੀ ਹਾਂਜੀ ਸਾਡੇ 3 ਦਿਨ ਕਰਾਓ, ਸਾਡੇ 2 ਦਿਨ ਕਰੋ, ਸਾਡੇ।